ਹਾਂ ਵੀ ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਤੁਹਾਨੂੰ ਸਦਾ ਹੈ ਸਰਕਾਰ ਬਣਦਾਰੀ ਹੈ ਤੁਸੀਂ ਉਸ ਸ਼ਾਮਲ ਹੋਣ ਜਾ ਰਹੇ ਹੋ ਸਰਕਾਰ ਬਣ ਦਾ ਮੈਂ ਸਮੂਹ ਭਾਜਪਾ ਵਰਕਰਾਂ ਨੂੰ ਸਮੂਹ ਦੇਸ਼ ਵਾਸੀਆਂ ਨੂੰ ਵਧਾਈ ਦਿੰਨੀ ਆ ਕਿਉਂਕਿ ਭਾਜਪਾ ਸਰਕਾਰ ਨੇ ਪਿਛਲੇ 10 ਸਾਲਾਂ ਦੌਰਾਨ ਜੋ ਵਿਕਾਸ ਕੀਤਾ ਹੈ ਉਹ ਵਿਕਾਸ ਦੀ ਜਿਹੜੀ ਲਹਿਰ ਹੈ ਹੋਰ ਤੇਜ਼ ਹੋਣ ਵਾਲੀ ਹੈ ਸੋ ਇਸ ਚੀਜ਼ ਦੀ ਮੈਂ ਸਮੂਹ ਦੇਸ਼ ਵਾਸੀਆਂ ਨੂੰ ਵਧਾਈ ਦਿੰਨੀ ਆ ਤੇ ਸੱਦਾ ਪੱਤਰ ਸਾਨੂੰ ਆਇਆ ਅਸੀਂ ਕੱਲ ਸ਼ਾਮਿਲ ਹੋ ਜਾ ਰਹੇ ਹਾਂ ਸੌਚਕ ਸਮਾਗਮ ਦੇ ਵਿੱਚ ਨਤੀਜਿਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਨਤੀਜੇ ਆਏ ਹੈਗੇ ਪਹਿਲੀ ਵਾਰ ਭਾਜਪਾ ਨੇ ਇਕੱਲਿਆਂ ਚੋਣ ਲੜੀ ਹੈ ਭਾਜਪਾ ਦਾ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇਖਦੇ ਹੋ ਨਤੀਜੇ ਦੇਖੋ ਜਨਤਾ ਦਾ ਫੈਸਲਾ ਹੈ ਭਾਜਪਾ ਦੀ ਵੋਟ ਬੈਂਕ ਵਧੀ ਹੈ ਪਹਿਲਾਂ ਨਾਲੋਂ ਜਿਸ ਗੱਲ ਦੀ ਸਾਨੂੰ ਖੁਸ਼ੀ ਹੈ ਸੈਂਟਰ ਦੇ ਵਿੱਚ ਭਾਜਪਾ ਦੀ ਸਰਕਾਰ ਬਣੀ ਹੈ ਉਸ ਚੀਜ਼ ਦੀ ਵੀ ਸਾਨੂੰ ਬਹੁਤ ਖੁਸ਼ੀ ਹੈ ਸੋ ਨਤੀਜੇ ਠੀਕ ਨੇ ਉਹਨਾਂ ਨੂੰ ਅਸੀਂ ਐਕਸੈਪਟ ਕਰਦੇ ਆ ਤੇ ਭਾਜਪਾ ਨੇ ਆਪਦਾ ਵੋਟ ਪਰਿਸ਼ਦ ਪੰਜਾਬ ਚ ਵੀ ਵਧਾਇਆ ਇਸ ਗੱਲ ਦੀ ਵੀ ਬਹੁਤ ਖੁਸ਼ੀ ਹੈ ਬਠਿੰਡਾ ਲਈ ਕੀ ਤੋਂ ਜਿਹੜਾ ਹੈਗਾ ਤੁਹਾਡੇ ਵੱਲੋਂ ਅੱਗੇ ਰੱਖਿਆ ਜਾਏਗਾ ਜਦੋਂ ਕੇਂਦਰ ਚ ਸਰਕਾਰ ਬਣ ਜਾਦੀ ਹੈ ਭਾਜਪਾ ਨੂੰ ਤੁਸੀਂ ਤੁਹਾਨੂੰ ਮੈਂ ਦੀ ਕਰਨੀ ਹੈ ਭਾਜਪਾ ਨੂੰ ਦੇਖੋ ਉਹ ਚੋਣਾ ਦੇ ਦੌਰਾਨ ਬਹੁਤ ਸਾਰੀਆਂ ਸਮੱਸਿਆਵਾਂ ਮੇਰੇ ਧਿਆਨ ਚ ਆਈਆਂ ਸੀਗੀਆਂ ਜਿਵੇਂ ਕਿ ਕਈ ਜਗ੍ਹਾ ਤੇ ਸੀਵਰੇਜ ਪਾਣੀ ਦੀ ਸਮੱਸਿਆ ਹੈਲਥ ਇਨਫਰਾਸਟ੍ਰਕਚਰ ਦੀ ਸਮੱਸਿਆ ਅਨਇਮਪਲੋਇਮੈਂਟ ਦੀ ਸਮੱਸਿਆ ਅਨਪਾਲ এমপ্লয়মেন্ট ਦੇ অপরচুনিটিজ ਜਿਵੇਂ ਕਿ ਕਹਿੰਦੇ ਆ ਕਿ ਇੰਡਸਟਰੀਜ਼ ਨਹੀਂ ਹੈਗੀਆਂ ਇੱਥੇ ਜ਼ਿਆਦਾ ਸੋ ਇਹ ਸਮਸਿਆਵਾਂ ਮੇਰੇ ਧਿਆਨ ਚ ਚੋਣਾਂ ਦੇ ਦੌਰਾਨ ਜਿਹੜੀਆਂ ਮੇਰੇ ਸਾਹਮਣੇ ਗੱਲਾਂ ਲੋਕਾਂ ਵੱਲੋਂ ਰੱਖੀਆਂ ਗਈਆਂ ਉਹ ਸਾਰੀਆਂ ਵੱਲ ਧਿਆਨ ਦੇਵਾਂਗੇ ਜੋ ਕੁਝ ਵੀ ਇੰਨਾ ਚੀਜ਼ਾਂ ਇਸ ਬੰਦ ਦੇ ਵਿੱਚ ਕਰ ਸਕੇ ਜ਼ਰੂਰ ਕਰਾਂਗੇ ਜਿਮਨੀ ਚੋਣਾਂ ਵਿੱਚ ਕੀ ਘੁੰਮ ਕਰੋਗੇ ਜੀ ਦੇਖੋ ਪੰਜਾਬ ਦੇ ਵਿੱਚ ਮੈਂ ਪਹਿਲੇ ਕਹਿ ਚੁੱਕੀਆਂ ਕਿ ਵੋਟ ਪ੍ਰਤੀਸ਼ਤ ਬੀਜੇਪੀ ਦਾ ਵਧਿਆ ਹੈ ਤਾਂ ਜਿਮਨੀ ਚੋਣਾ ਦੇ ਵਿੱਚ ਅਸੀਂ ਉਸ ਨੂੰ ਹੋਰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਾਂਗੇ ਵਧੀਆ ਪਰਫਾਰਮ ਕਰਨ ਦੀ ਕੋਸ਼ਿਸ਼ ਕਰਾਂਗੇ ਉਮੀਦ ਹੈ ਕਿ ਭਾਜਪਾ ਇਸ ਤੋਂ ਵਧੀਆ ਪਰਫਾਰਮ ਕਰੂਗੀ ਚੰਡੀਗੜ੍ਹ 에어ਪੋਰਟ ਤੇ ਕੰਗਣਾ ਰਣੌਤ ਦੇ ਥੱਪਣ ਮਾਰੇਗਾ ਉਸ ਨੂੰ ਕਿਸ ਤਰ੍ਹਾਂ ਦੇਖੋ ਮੈਂ ਨਹੀਂ ਸਮਝਦੀ ਕਿ ਡਿਊਟੀ ਦੇ ਉੱਤੇ ਜਿਹੜਾ ਕਰਮਚਾਰੀ ਹੋਵੇ ਉਸ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਹੈ ਬਾਕੀ ਉਹਨਾਂ ਨੇ ਕਿਸ ਚੀਜ਼ ਕਰਕੇ ਮਾਰਿਆ ਕਿਉਂ ਮਾਰਿਆ ਉਹਨਾਂ ਨੂੰ ਬੈਟਰ ਪਤਾ ਜਾਂ ਕੰਗਣਾ ਰਣੌਤ ਨੂੰ ਪਤਾ ਜਾਂ ਉਹਨਾਂ ਨੂੰ ਪਤਾ